ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ ਤੇ ਅੱਜ ਆਪਾਂ ਨਵੇਂ ਦਿਨ ਦੇ ਨਾਲ ਨਵੇਂ ਆਰਟਿਸਟਾਂ ਦੇ ਨਾਲ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਮਿਲੋ ਤੁਸੀਂ ਅੱਧੀ YouTube ਇੰਡਸਟਰੀ ਇੱਥੇ ਇਕੱਠੀ ਹੋ ਰਹੀ ਹੈ।
ਅੱਧੀ ਕੁ ਬਾਕੀ।
ਸਭ ਤੋਂ ਪਹਿਲਾਂ
ਕਿੱਦਾਂ ਦਾ ਕਰੇ
ਸਤਿ ਸ੍ਰੀ ਅਕਾਲ ਜੀ।
ਦਰਸ਼ਨ ਦਤਾਲ ਸੈਕੰਡ ਸੱਤਾ ਮਾਨ ਫਰੋਮ Hariau ਥਰਡ Gurlal Singh from Jawar ਵਾਲਾ
ਬਾਈ ਜੀ ਬਾਈ ਜੀ ਬਾਈ ਜੀ ਇੱਧਰ ਜੀ ਬਾਈ। ਹਾਂ ਜੀ ਕਹਿਤਾ ਜੀ ਮੈਂ। ਨਾ ਹੀ ਗਰਲਾਲ ਹੈ ਉਹ ਦੇਖਣ ਨੂੰ ਇਹ ਬਲੈਕ ਹੈ ਜੀ।
ਚੌਥਾ Shiv Shiv cams from from Shadli ਤੇ ਪੰਜਵਾਂ ਉਹ ਸੰਗਤੀ ਵਾਲਾ।
ਸੰਗਦੀ ਨਹੀਂ ਸੰਗਤੀ ਵਾਲਾ।
ਪੰਜਵਾਂ ਸਾਡਾ ਉਹ ਮੁੰਡਾ ਕਾਲੀ ਸ਼ਰਟ ਵਾਲਾ ਇਹ ਸਾਡੇ ਪਿੰਡ ਦਾ ਹੀ ਗਦੜਿਆਣੀ ਦਾ। ਤੇ ਉਧਰ ਤਾਰੀ ਨੂੰ ਵੀ ਤੁਸੀਂ ਜਾਣਦੇ ਹੋ ਭੂਆ ਨੂੰ ਵੀ ਜਾਣਦੇ ਹੋ ਮੈਡਮ ਨੂੰ ਵੀ ਜਾਣਦੇ ਹੋ ਤੇ ਇਹਨੂੰ ਵੀ ਜਾਣਦੇ ਹੋ ਮੁੰਡੇ ਨੂੰ ਤੇ ਆ ਸਿੰਮੂ।
ਉਹ ਨਿੱਕੀ ਜੀ ਨੂੰ ਤਾਂ ਪਤਾ ਹੀ ਹੈ।
ਤੇ ਹੁਣ ਅੱਜ ਦਰਸ਼ਨ ਕਹਿੰਦਾ ਵੀ ਮੈਂ ਵੀ ਤੁਹਾਨੂੰ ਗਾਣਾ ਸੁਣਾਉਣਾ ਤੇ ਆਪਾਂ ਦਰਸ਼ਨ ਦਾ ਗਾਣਾ ਸੁਣਦੇ ਆ ਠੀਕ ਆ? ਇਹ ਇਹ ਲਿਖਾਰੀ ਵੀ ਆ ਸ਼ੇਅਰ ਵੀ ਲਿਖਦਾ ਹੈ ਤੇ
ਵਾਹ
ਦਰਸ਼ਨਾ ਮਾਰਦੇ ਗੰਗੂ ਦਾ ਖਾੜਾ
ਗਾਣੇ ਵੀ ਲਿਖਦਾ ਹੈ।
ਬਾਈ ਹੁਣ ਤਾਂ ਮੈਨੂੰ ਹੁਣ ਕਹਿੰਦਾ ਨਾ ਬਈ ਸਾਡੇ ਬਾਈ ਨੇ ਲਿਖਿਆ ਸੀ ਇਹਨੇ
ਲਾ ਦੀ।
ਹਾਂ
ਲੱਕੜੀ ਹੋ ਗਾਣਾ
ਸੱਤੇ ਨੇ ਜਵਾਨੀ ਟਾਈਮ ਸੱਤੇ ਨੇ ਜਵਾਨੀ ਟਾਈਮ ਲਿਖਿਆ।
ਹਾਂ
ਜਿਹੜੇ ਹਿਸਾਬ ਨਾਲ ਸ-
ਇਹ ਪਤੰਦਰ ਨਾ ਬਿੰਗੇ ਟੇਡੇ ਬਹੁਤ ਲਿਖਦਾ ਹੁੰਦਾ ਸੀ ਸੱਤਾ ਮੇਰਾ ਬਾਈ।
ਜੇ ਹਿਸਾਬ ਨਾਲ ਸੱਤਾ ਅੱਖਾਂ ਕੱਢ ਰਿਹਾ ਉਹਦਾ
ਹੈਂ,
ਹਾਂ
ਗਾਣੇ ਲਿਖ ਰਹੇ।
ਇਹ ਕਹਿ ਰਿਹਾ ਵੀ ਤੂੰ ਚੋਰੀ ਕਰੇਗਾ ਬੈਰੀਆ ਕਹਿੰਦਾ ਹੈ। ਇਹਨੇ ਮੈਨੂੰ ਕਿਹਾ ਸੀ ਵੀ ਇਹ ਗਾਣਾ ਮੇਰਾ ਸੁਣਾਉਣਾ ਨਹੀਂ। ਉਹ ਬਾਈ ਉਹ ਉਹ ਹੁੰਦਾ ਸੀ ਪੁਰਾਣੇ ਟਾਈਮ 'ਚ ਮੈਨੂੰ ਹੁਣ ਕਲਾਕਾਰ ਦਾ ਸ਼ੇਰਾ।
ਭਤੀਜੇ ਵਾਲੀ ਗੱਲ ਕਰਦਾ ਵੀ।
ਹਾਂ।
ਪਹਿਲਾਂ ਬੇਸ ਯਾਰ ਤੈਨੂੰ ਮਿਊਜ਼ਿਕ ਦਈਏ ਮਾੜਾ ਮਾੜਾ ਮੋਟਾ।
ਉਹ ਉਹਨੂੰ ਉਹਦਾ ਬਹੁਤ ਹਾਂ ਹਾਂ ਮਿਊਜ਼ਿਕ ਦੋ।
ਟੁਮ ਟੁਮ ਲਕ ਲਕ ਟੁਮ ਟੁਮ ਲਕ ਲਕ ਟੁਮ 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 ਟੁਮ
ਬਾਈ ਇਹ ਨਾ ਉਹਦਾ ਫੈਨ ਬਹੁਤ ਵੱਡਾ ਸੀ ਸ਼ੇਰੇ ਦਾ।
ਹਾਂ
ਉਹ ਨਹੀਂ ਸੀ ਹੁੰਦਾ। ਇਹ ਉਹਨੂੰ ਦੇਖ ਦੇਖ ਕੇ ਪ੍ਰਭਾਵਿਤ ਹੋ ਕੇ ਇਹਨੇ ਗਾਣਾ ਲਿਖਿਆ ਬਾਈ ਜੇ ਚੋਰੀ ਹੋ ਗਿਆ ਬਾਈ ਕੋਈ ਚੱਕਰ ਤਾਂ ਨਹੀਂ।
ਨਾ ਨਾ ਕੋਈ ਚੱਕਰ
ਬਾਈ ਫਿਰ ਤੁਹਾਨੂੰ ਸੀ ਜ਼ਿੰਮੇਵਾਰ ਹੋਵੋਗੇ। ਹੈ? ਇਹਨੇ ਪ੍ਰਭਾਵਿਤ ਹੋ
ਕਾਦੇ ਜਗਾਏਗਾ ਪਤੰਦਰਾ ਗੱਲਾਂ ਹੀ ਕਰੀ ਜਾਂਦਾ।
ਓ ਯਾਰ ਤੂੰ ਤਾਂ ਵਿਆਖਿਆ ਕਰਨ ਲੱਗ ਗਿਆ ਯਾਰ ਅੱਗੇ ਵੀ ਚੱਲ ਬਾਅਦ ਹੁਣ।
ਚਲ ਓਏ ਕਾਲੂ ਆ ਜਾ ਤੂੰ ਸੜਦਾ ਵੀ ਕਿਤੇ ਮੈਂ ਹਿੱਟ ਨਾ ਹੋ ਜਾ।
ਹਾਂ
ਹਾਂ
ਬਾਈ ਉਹਦਾ ਇੱਕ ਗਾਣਾ ਹਿੱਟ ਹੋਇਆ ਸੀ ਜਿਹੜੇ ਯਾਨੀ ਕਿ ਪੁਰਾਣੇ ਨੇ ਸੱਤੇ ਹੋਰਾਂ ਵਾਂਗੂ ਜਾਂ ਸਾਡੇ ਵਾਂਗੂ ਹੈਂ।
ਹਾਂ ਹਾਂ ਹਾਂ।
ਓ ਜਦੋਂ ਗਾਣਾ ਸਟਾਰਟ ਹੋ ਗਿਆ ਮੈਨੂੰ ਉਠਾ
ਦਰਸ਼ਨ ਬਾਈ ਤੂੰ ਗਾਣੇ ਤੇ ਆ।
ਇਹ ਤਾਂ ਇਹ ਤਾਂ ਉਹ ਹੈ ਜਿਹੜੇ ਅੱਧਾ ਪੌਣਾ ਘੰਟਾ ਪਹਿਲਾਂ ਐ ਨਹੀਂ ਲਾਉਂਦੇ ਤੁਹਾਡੇ ਦਿਲਾਂ ਦੀ ਧੜਕਣ ਤੁਹਾਡੇ ਬੁਲੰਦ ਬੁਲੰਦ ਆਵਾਜ਼ ਦੇ
ਲਿਓ।
ਅਰ ਅਰ ਜਦੋਂ ਗਾਣ ਓਏ ਜਦੋਂ ਗਾਣ ਲੱਗਣਗੇ ਉਦੋਂ ਜਲੂਸ ਕੱਢਦਾ।
ਮਾਲਕ ਉਹ ਐਂ ਕਰੀ ਜਾਣਗੇ ਅੱਧਾ ਘੰਟਾ ਤਾਂ।
ਓ ਮੇਰੀ ਗੱਲ ਸੁਣ ਓਏ ਉਹ ਜਦੋਂ ਗਾਣਾ ਸ਼ੁਰੂ ਹੋ ਗਿਆ ਮੈਨੂੰ ਉਠਾ ਲਿਓ ਬਈ ਯਾਰ
ਗਾਏਗਾ ਹੁਣ?
ਚੱਲ ਬਈ ਹੁਣ ਫਿਰ ਮੈਂ ਗਾਣਾ ਨਹੀਂ ਸੁਣਾਉਂਦਾ ਹੁਣ ਮੈਂ ਤੁਹਾਨੂੰ ਬਾਕੀ ਹੁਣ ਮੈਂ ਸ਼ੇਰ ਸੁਣਾਉਣਾ ਸ਼ੇਰ।
ਗਾਓ ਬਈ। ਲੈ।
ਚੱਲ।
ਸ਼ੇਰ ਸੁਣਾਦਾ ਤਾਰੀ ਬਾਈ ਤੂੰ ਦੱਸ।
ਸ਼ੇਰ ਸੁਣਾ ਬਈ।
ਸ਼ੇਰ।
ਬਈ
ਮੇਰਾ ਵੀਰ ਤੂੰ ਸ਼ੇਰ ਵੀ ਸੁਣਾ ਦੇ ਤੂੰ ਆ ਬੱਕਰੀ ਤੇ ਆ ਜਾਏਗਾ
ਕੱਲ ਵਲੌਗ ਵਾਲੀ ਆਡੀਅנס ਦੇ ਵਿੱਚ ਗਾਣੇ ਦੀ ਹੋ ਗਈ।
ਬਈ ਫਿਰ ਗਾਣਾ ਫਿਰ ਸੁਣਾਉਂਗਾ ਪਹਿਲਾਂ ਮੈਂ ਸੁਣਾਉਂਗਾ ਸ਼ੇਰ।
ਚੱਲ ਸੁਣਾ ਸੁਣਾ ਬਾਈ, ਸੁਣਾ।
ਜੇ ਵਧੀਆ ਲੱਗੇ ਬਾਈ ਤਾਂ ਵੀ ਠੀਕ ਹੈ ਨਾ ਲੱਗੇ ਤਾਂ ਵੀ ਕੋਈ ਗੱਲ ਨਹੀਂ।
ਓਕੇ ਓਕੇ ਓਕੇ।
ਗਾਣਾ ਗਾਣਾ।
ਮਾਫ ਕਰ ਦਿਓ ਗਾਣਾ ਫਿਰ ਗਾਵਾਂਗੀ।
ਚੱਲ।
ਬਾਈ ਨਾ ਲੋਕ ਐਂ ਕਹੀ ਜਾਂਦੇ ਹੁੰਦੇ ਆ ਦੇਖੀ ਫਲਾਣਾ ਧੋਖਾ ਕਰ ਗਿਆ ਉਹ ਮੈਨੂੰ ਲੁੱਟ ਗਿਆ ਉਹ ਐਂ ਕਰ ਗਿਆ।
ਮੈਨੂੰ ਸੱਚੀ ਉਠਾ ਲਿਓ ਬਾਈ ਯਾਰ
ਪਰ ਬਈ ਮੈਂ ਸੋਚਦਾ ਵੀ ਧੋਖੇ ਤੋਂ ਬਿਨਾਂ ਨਾ ਕੁਝ ਵੀ ਨਹੀਂ ਹੁੰਦਾ ਦੁਨੀਆਂਦਾਰੀ 'ਚ।
ਹੂੰ।
ਹਾਂ
ਵੀ ਸਾਰਾ ਕੁਝ ਨਾ ਧੋਖੇ ਤੇ ਟਿਕਿਆ ਹੈ
ਬਸ ਇਹ ਲਿਖ
ਇਹ ਹੋ
ਠੀਕ ਆ?
ਕੱਲੀ ਦਰਸ਼ਨ ਦੀ ਇਹ ਹੈ ਇਹ ਇਸ ਨੇ ਸੋਚਿਆ
ਨਹੀਂ। ਚੁੱਪ ਹੋਏਗਾ ਨਾ ਬੈਰੀਆ ਮੈਨੂੰ ਸੁਣਨ ਨਹੀਂ ਦੇਣਾ ਤੂੰ।
ਅੰਦਰ ਟਾਕ
ਬਸ ਚੁੱਪ ਆ ਜਾ।
ਚਲੋ ਚਲੋ।
ਚੰਗਾ ਬੋਲ। ਬਾਈ ਜਿਵੇਂ ਧੋਖੇ ਨੂੰ ਕਹਿ ਦਿੰਦੇ ਨੇ ਨਾ ਵੀ ਆਹ ਧੋਖਾ ਕਰ ਗਈ ਐ ਹੋ ਗਿਆ ਐਵੇਂ ਐਵੇਂ।
ਬਸ ਕਰ ਗਈ ਨੀ।
ਇਹ ਧੋਖੇ ਤੇ ਸ਼ੇਅਰ ਸੁਣਾਉਣ ਜਾ ਰਿਹਾ ਬਈ ਧਿਆਨ ਨਾਲ ਸੁਣਿਓ ਚੱਲ।
ਠੀਕ ਹੈ ਕਹਿੰਦਾ ਐਵੇਂ ਦੁਨੀਆ ਧੋਖੇ ਨੂੰ ਕਹਿੰਦੀ ਮਾੜਾ। ਐਵੇਂ ਦੁਨੀਆ ਧੋਖੇ ਨੂੰ ਕਹਿੰਦੀ ਮਾੜਾ।
ਵਾਹ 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 ਵਾਹ। ਅੱਗੇ ਅੱਗੇ।
ਹਾਂ ਅੱਗੇ। ਕਹਿੰਦਾ ਐਵੇਂ ਦੁਨੀਆ ਧੋਖੇ ਨੂੰ ਕਹਿੰਦੀ ਮਾੜਾ। ਅੱਗੇ।
ਐਵੇਂ ਦੁਨੀਆ ਧੋਖੇ ਨੂੰ ਕਹਿੰਦੀ ਮਾੜਾ ਧੋਖੇ ਬਿਨਾਂ ਨਾ ਵਕਤ ਗੁਜ਼ਾਰ ਹੁੰਦਾ।
ਯਾਰ
ਕੀ ਲਿਖਤਾ?
ਚੁੱਪ ਹੋ ਜਾਓ ਯਾਰ। ਐਵੇਂ ਦੁਨੀਆ ਧੋਖੇ ਨੂੰ ਕਹਿੰਦੀ ਮਾੜਾ ਧੋਖੇ ਬਿਨਾਂ ਨਾ ਵਕਤ ਗੁਜ਼ਾਰ ਹੁੰਦਾ। ਧੋਖੇ ਬਿਨਾਂ ਨਾ ਚੱਲੇ ਕੋਈ ਦੁਕਾਨਦਾਰੀ ਧੋਖੇ ਬਿਨਾਂ ਨਾ ਕੋਈ ਸ਼ਾਹੂਕਾਰ ਹੁੰਦਾ। ਜੇ ਦਿਲ ਤੇ ਅੱਖੀਆਂ ਨਾ ਕਰਦੇ ਧੋਖਾ ਕਦੇ ਕਿਸੇ ਨੂੰ ਨਾ ਕਿਸੇ ਨਾਲ ਪਿਆਰ ਹੁੰਦਾ।
ਵਾਹ ਜੀ ਵਾਹ ਤਾੜੀ ਸੀਟੀ।
ਓ ਵਾਹ।
ਤੂੰ ਗਾਣਾ ਨਾ ਸੁਣਾਦਾ ਤੇਰੇ ਛਿੱਤਰਾਂ ਦਾ ਹਾਰ ਹੁੰਦਾ।
ਦੁਬਾਰਾ ਕਹੀਂ ਦੁਬਾਰਾ।
ਹੈ ਓਏ ਕਹਿੰਦਾ ਜੇ ਤੂੰ ਹੁਣ ਸ਼ੇਰ ਨਾ ਸੁਣਾਦਾ ਤੇਰੇ ਛਿੱਤਰਾਂ ਦਾ ਹਾਰ ਹੁੰਦਾ।
ਜਾਂ ਤੂੰ ਆਹ ਕਮਰੇ ਦੇ ਅੰਦਰ ਜਾਂ ਫਿਰ ਉਹ ਗੇਟ ਤੋਂ
ਬਾਹਰ ਹੁੰਦਾ। ਨਹੀਂ ਬਈ ਸਿਰੇ ਲਾਉਂਦਾ। ਬਈ ਦੋਸਤੋ ਇਹਨਾਂ ਨੇ ਚੰਗੇ ਭਲੇ ਸ਼ੇਰ ਤੋਂ ਬਿੱਲੀ ਬਣਾ ਦੀ। ਸੌਰੀ ਮੈਂ ਫਿਰ ਸੁਣਾਉਂਗਾ ਕਦੇ। ਹੁਣ ਨਹੀਂ ਸੁਣਾਉਂਦਾ ਮੈਂ।
ਮੇਰੇ ਵੱਲੋਂ ਦੋ ਪੰਡਾ ਤੂੜੀ ਦੀਆਂ ਬਈ ਹੜੀ ਜੀ ਦਾ। ਇਹਦੇ ਸ਼ੇਰ ਦੇ ਨਾਲ।
ਮੈਂ ਉਹਦੇ ਮੈਨੂੰ
ਕਿਲੋ ਗੁੜ ਬਾਈ ਕਿਲੋ ਗੁੜ ਮੇਰੇ
ਸਨਮਾਨ ਚਿੰਨ੍ਹ ਦੇ
ਇਹ ਤਾਂ ਬਈ ਸਿਰੇ ਲਾਣੀ ਨਹੀਂ ਦਿੱਤਾ ਇਹਨਾਂ ਨੇ।
ਪਸੇਰੀ ਦਲੀਆ ਤਾਰੀ ਵੱਲੋਂ ਬਈ।
ਇਹਦਾ ਮੇਰਾ ਸਿਰ ਨਹੀਂ ਲਾਣਾ
ਦਲੀਆ ਨਹੀਂ ਮੈਂ ਖਿਚੜੀ ਨਾਲ ਦਲੀਆ ਪਚੇ ਵੀ ਇੰਡਸਟਰੀ ਚ। ਖਿਚੜੀ।
ਕਰਾ ਲਈ ਕਰਾ ਲਈ।
ਓਏ ਜੇ ਇਹਨੂੰ ਪਨੀਰ ਲਿਆ ਕੇ ਦੇ ਫੇਰ।
5 ਕਿਲੋ ਸਰੋਂ ਚਾਰ ਦੀ।
ਓਏ ਓਏ।
ਚੱਲ ਬਾਈ ਦਰਸ਼ਨ ਗਾਣਾ ਸੁਣਾ ਦੇ ਕੋਈ ਨਾ ਇਹਨਾਂ ਦਾ ਕੀ ਹੈ ਹੋਰ।
ਓ ਯਾਰ ਹੁਣ ਗਾਣਾ ਆ ਜਾਣ ਦੇ।
ਮੈਨੂੰ ਗਾਣਾ ਆਉਂਦਾ ਨਹੀਂ।
ਗਾਣਾ ਤਾਂ ਟੀਨਾ ਸੁਣਾ ਸਕਦੀ ਹੈ ਇੱਕ ਇਹ ਵੀ
ਹਾਂ ਟੀਨਾ ਟੀਨਾ ਬਈ ਟੀਨਾ।
ਚੱਲ।
ਮੇਰੀ ਗੱਲ ਸੁਣ ਲਓ ਜੀ ਇੱਕ ਵਾਰੀ ਤੁਹਾਨੂੰ ਕਹਿ ਨਾ ਗਾਣਾ ਸੁਣਾਉਣ ਲਈ ਤੁਸੀਂ ਪਿੱਛੇ ਨਾ ਪਿਆ ਕਰੋ।
ਪਿੱਛੇ ਨਹੀਂ ਪੈਂਦੇ ਉਹ ਤਾਂ ਮਿਊਜ਼ਿਕ
ਓ ਯਾਰ ਓਏ ਉਹ ਗੱਲ ਓਏ
ਮੈਨੂੰ ਨਹੀਂ ਆਉਂਦਾ ਮੈਂ ਇਹਨਾਂ ਨੂੰ
ਪਲ ਪਲ।
ਨਹੀਂ ਮੇਰੀ ਗੱਲ ਸੁਣੋ।
ਇਹ ਜਲੂਸ ਕੱਢਦੇ ਮੈਨੂੰ ਇੱਧਰ ਆਉਂਦੇ ਮੈਨੂੰ ਆਉਂਦੇ ਮੈਨੂੰ ਆਉਂਦੇ
ਪਾਰਟੀ ਚੱਲ ਰਹੀ ਹੈ ਅੱਜ।
ਨੂੰ ਪਿਆ ਥੱਕ ਗਿਆ ਮਾੜਾ ਜਿਹਾ।
ਦਰਸ਼
ਦਰਸ਼ਨ
ਬਈ ਇਹ ਠੰਡਾ ਪਿਓ ਨਾ ਪਹਿਲਾਂ।
ਐਡਾ ਕਿੱਡਾ ਖਾੜਾ ਲਾਏਗਾ ਠੰਡਾ ਪਿਆ ਨੂੰ।
ਲਾਵਾਂਗੇ।
ਹਾਕਮ ਵਕਤ ਦੀ ਵਾਲਾ ਹੈ।
ਜਗ੍ਹਾ ਤਾਂ ਹੈ ਨਹੀਂ ਬੈਠਣ ਲਈ ਤੁਹਾਡੇ।
ਨਹੀਂ ਮੇਰੀ ਮੇਰੀ ਗੱਲ ਸੁਣੋ ਬਾਈ ਆਪਾਂ ਉਹ ਗੇਮ ਜੀ ਖੇਡਦੇ ਹਾਂ ਜਿਹੜੀ ਉਹ ਹੇਕ ਜੀ ਲਾਉਣੀ ਆ ਸਾਰਿਆਂ ਨੇ ਲਾਉਣੀ ਉਹ। ਠੀਕ ਆ?
ਹਾਂ ਤਾਂ
ਉਹ ਵਾਲੀ।
ਉਹ ਚੱਲ ਫਾਇਦਾ ਹੀ ਐ ਇੰਨੇ ਬੰਦੇ ਦਾ। ਨਹੀਂ ਸਾਰੇ ਭਾਂਡੇ ਜਣੇ ਕਰਕੇ ਹਨਾ ਪਰਾਂ ਜਾਂਦੇ ਹੁਣ ਇਹਦਾ ਫਾਇਦਾ ਹੀ ਐ ਇਹ ਚ ਖਾ ਖਾ ਕੇ ਬਾਹਰ ਡੇਗ ਦੋਗੇ।
ਇਹ ਡੀਜੇ ਤੇ ਲਿਆਣਾ ਨਾਲ। ਉਹਦਾ ਉੱਧਰ ਬਾਹਰ ਡੇਗਣਾ ਗਾ।
ਉਰੇ ਵੀ ਨਹੀਂ ਆਪਦਾ ਹਨਾ ਗੰਦ ਪਾਣਾ।
ਹਾਂ ਉਰੇ ਮਤਲਬ ਕੀ?
ਮਤਲਬ ਕੀ?
ਮੰਨੂ।
ਹੈ?
ਇਹਦੇ ਵਿੱਚ ਕੁਝ ਹੈਗਾ ਹੈ। ਮਾਂ ਕਿਤੇ ਬਾਹਰ ਦੇਖਦੀ ਹੈ।
ਮੰਨੇ ਦੀ ਹੈ।
ਆਏ ਹਾਏ।
ਗਿਰੀ ਪਕੌੜੇ ਨੇ। ਉਹ ਬਈ ਹੈ ਦਰਸ਼ਨ ਹੁਣ ਸਾਡੀ ਆਡੀਅੰਸ ਤੇਰੀਆਂ ਉਹਦੇ ਤੇ ਖੜ ਗਈ ਬਈ।
ਇਹਦਾ ਫਿਰ ਵੱਧ ਹੀ ਲਿਆਵਾਂ। ਗਾਣਾ ਸੁਣਨ ਤੇ।
ਹਾਂ, ਗਾਣੇ ਸੁਣਨ।
ਗਾਣਾ ਤਾਂ ਮੈਂ ਸੁਣਾ ਦਿੰਦਾ ਚੱਲ ਮੈਨੂੰ ਆਉਂਦਾ ਨਹੀਂ ਨਾ ਮੈਂ
ਉਹ ਬਈ ਕੱਢੀ ਖੜਿਆ ਨੋਟਸ 'ਚ ਵੀ ਗਾਊਂਗਾ।
ਹਾਂ ਬਈ ਇਹ ਤਾਂ ਦੇਖੀਏ
ਨਹੀਂ ਨਹੀਂ ਤੇਰੇ ਸ਼ੇਰ ਦਾ ਬਿੱਲਾ ਜ਼ਰੂਰ ਬਣਾਤਾ ਤੇਰੇ ਗਾਣੇ ਦਾ ਬਿੱਲਾ ਨਹੀਂ ਬਣਾਉਂਦਾ।
ਪੂਰੇ ਨਹੀਂ ਕਰਨ ਦਿੱਤਾ ਬਈ।
ਚੱਲ ਪੂਰਾ ਕਰ ਦੇ ਜੇ ਰਹਿ ਗਿਆ।
ਹੁਣ ਤਾਂ ਯਾਰ ਸਵਾਦ ਜਿਹਾ ਫਿਰ ਠੰਡਾ ਪੀ ਕੇ ਸੁਣਾਉਂਦੇ ਬਈ।
ਚੱਲ ਠੀਕ ਆ ਬਾਈ ਠੰਡਿਆਂ ਦੇ ਗਲਾਸ ਆਵਦੇ ਹੱਥ 'ਚ ਚੱਕ ਲਓ ਫਿਰ ਦਰਸ਼ਨ ਗਾਣਾ ਸੁਣਾਊਗਾ ਆਪਾਂ ਸੁਣਾਂਗੇ ਠੀਕ ਆ?
ਹੱਥ ਨਾ ਲਿਆ ਦੇ।
ਹਾਂ ਓਏ।
ਸਾਰੇ ਪੀ ਲਿਓ ਕਿਉਂਕਿ ਜਿਵੇਂ ਦੇ ਮੇਰੇ ਰਾਗ ਨੇ ਤੁਹਾਨੂੰ ਪਤਾ ਹੀ ਹੈ।
ਠੰਡਾ ਪੁੱਛ ਲਿਓ ਚਿੱਟਾ ਲੈਣਾ ਕਿ ਕਾਲਾ ਲੈਣਾ? ਦੋਵੇਂ ਤਰ੍ਹਾਂ ਦਾ।
ਬਈ ਪਤਾ ਕੀ ਹੈ? ਹੈਲੋ ਆ ਗੁਰੂ ਨੂੰ ਬਈ ਗੁਰੂ ਨੂੰ ਤੇ ਕੀਰਤ ਨੂੰ ਤਾਂ ਪਿਆ ਉਹ ਲਿਮਕਾ ਗਲ ਚੋਂ ਦਿਸੂਗਾ। ਗਲ ਚੋਂ ਦਿਸੂਗਾ ਨਾ।
ਉਹ ਚਿੱਟਾ ਵੀ ਬਈ ਮੈਂ।
ਗੋਲੀ ਵਾਲਾ ਰੱਤਾ।
ਅੰਦਰ ਲੱਗਦਾ ਦਿਸੂ ਗੁਰੂ ਦੇ।
ਚਲੋ ਬਈ।
ਤੇਰੇ ਦੰਦਾਂ ਤੇ ਜੂਮ ਮਾਰ ਕੇ ਨੇ ਜਾਵਾ।
ਕੀ?
ਮੁੱਲ ਦੇ ਲੱਗਦੇ ਨਾ ਨਾ
ਹੋਰ ਦਿਖਾ ਦੇ ਅੱਟ ਦੰਦ ਤੇ
ਸਾਰੇ ਆਪਦਾ ਆਪਦਾ ਦੰਦ ਦਿਖਾਓ ਮੈਂ ਵੀ ਜੂਮ ਮਾਰਿਆ।
ਮੈਂ ਨਹੀਂ ਦਿਖਾਉਂਦਾ ਵੀਰੇ ਪੀਲੇ ਨੇ।
ਦਰਸ਼ਨ ਦਿਖਾ ਦੰਦ।
ਆਜ ਦਸਾਂਝ ਕਹਿੰਦੀ ਹੁੰਦੀ ਸੀ।
ਦਰਸ਼ਨ ਦਾ ਤਾਂ ਮੂੰਹ ਹੀ ਐ ਲੱਗਦਾ ਵੀ ਦੰਦ ਹੀ ਹੈ ਨਹੀਂ ਮਾਚੇ
ਕਿਵੇਂ?
ਦੰਦ ਹੈਗੇ ਨੇ ਤੇਰੇ ਅੱਗੇ।
ਦਰਸ਼ਨ ਦਾ ਜਦੋਂ ਮੂੰਹ ਬੰਦ ਕਰਦਾ ਵਿਚਾਰਾ ਐ ਲੱਗਦਾ ਦੰਦ ਹੀ ਹੈ ਨਹੀਂ।
ਕਰ ਲੈ ਮਜ਼ਾਕ ਕੁੜੀਏ ਤੂੰ ਕੋਈ ਚੱਕਰ ਨਹੀਂ ਮੈਂ ਤੈਨੂੰ ਕੁਝ ਕਹਿ ਨਹੀਂ ਸਕਦਾ।
ਹਾਂ ਠੀਕ ਆ ਦਰਸ਼ਨ ਤੇਰਾ ਮੂੰਹ ਕਾਟਰ ਵਰਗਾ ਤਾਂ ਨਹੀਂ। ਸੈੱਟ ਨੇ ਤੇਰੇ ਦੰਦ ਆ ਮੇਰੇ ਵਰਗੇ ਤਾਂ ਕਹਿੰਦੇ ਨੇ ਵੀ ਕੰਪੈਨ ਕੰਪੈਨ ਵਾਂਗੂ ਕਾਟਰ ਆਉਂਦਾ ਤੁਰਿਆ।
ਲੈ ਮੈਂ ਤੇਰੇ ਵਾਸਤੇ ਅੱਧੀ ਤਾਂ ਤੇਰੀ ਹੈ।
ਮੇਰਾ ਜਿਹੜਾ ਘੱਟ ਪਾ ਦੀ।
ਲਓ ਜੀ।
ਵੀ ਜ਼ਿਆਦੇ
ਘੱਟ ਨੂੰ ਕੀ ਕੁਆਂਟਲ ਹੈ ਇਹ? ਇੱਕ ਗਲਾਸ ਨੂੰ ਕਹੀ ਜਾਂਦਾ ਘੱਟ ਪਾ ਦੇ।
ਇੰਨੇ ਤਾਂ ਟੇਸਟ ਜੀ ਪੀ ਜਾਂਦਾ ਅਗਲਾ। ਇੱਕ ਇਹ ਖੜ ਜਾ ਬਈ ਇਹ ਘੱਟ ਆ ਦੇਖੀ ਲੈ।
ਮੈਨੂੰ ਵੀ ਘੱਟ ਪਾਉਣਾ ਬਸ।
ਚੱਲ ਤਾਂ ਪਾ ਤਾ ਪਾ।
ਨਾਲੇ ਬਾਅਦ ਚ ਮਿਲਾਂਗੇ।
ਜਦ ਕੋਈ ਗੱਲੀ ਬਾਤੀ।
ਮਿਕਸ ਕਰ ਦੋ ਸਾਰੇ ਜਣੇ ਕੀ ਗਲਾਸ ਆਪ ਹੀ ਜੋ ਫਿਰ ਕੀ
ਜਸ਼ਨ ਕੋਈ ਗੱਲੀ ਬਾਤੀ।
ਵਿੱਚ ਘੋਲ
ਉਹ ਨੂਣ ਤਾਂ ਲਿਆਓ।
ਜਾਂ ਪਹਿਲਾਂ ਸਾਰਿਆਂ ਨੂੰ ਬਣਾ ਦੇ।
ਹੋਰ।
ਚਿੱਟੇ ਵਾਲੇ ਨਹੀਂ
ਚੁੱਪ ਹੀ ਖੜਾ ਹੈ।
ਨੂਣ ਕੋ ਪਾਉਣਾ ਕਿਸੇ ਨੂੰ
ਬੂਆ ਲਵੇ ਐ
ਹੋਰ।
ਦਰਸ਼ਨ ਦੀ ਗੱਲ ਕਰਨ ਵਾਲੀ ਸੀ।
ਸਾਡੇ ਜਸ਼ਨ ਨੂੰ ਬਈ ਰਿਸ਼ਤੇ ਦੀ ਭਾਲ ਨਾ ਆ ਦੋਨੇ ਮੁੰਡਿਆਂ ਨੂੰ ਰਿਸ਼ਤੇ ਦੀ ਭਾਲ ਆ ਬਈ ਜੇ ਕੋਈ ਚੰਗੀ ਕੁੜੀ ਹੈਗੀ ਆ ਸਾਨੂੰ ਕਮੈਂਟ ਰਾਹੀਂ ਦੱਸੋ। ਹਨਾ ਗੁਰਵਿੰਦਰ? ਚੰਗੀ ਕੁੜੀ ਚਾਹੀਦੀ ਹੈ ਨਾ ਆਪਾਂ ਨੂੰ ਸਿਆਣੀ।
ਦਰਸ਼ਨ ਲੈ ਗਿਰੀਆਂ ਬਈ ਤੇਰੇ ਵਾਸਤੇ ਤਾਂ ਵੀ ਬਹੁਤ ਨੇ।
ਨਾ ਕਹਿ।
ਹਾਂ।
ਬਾਈ ਆ ਦੇ ਕਹਿੰਦੇ ਜ਼ਿਆਦਾ ਕਰਤਾ ਮਨਪ੍ਰੀਤ ਆਪ ਨੂੰ ਮੈਂ।
ਕਹਿ ਦਿੱਤਾ ਭੈਣ
ਮੈਂ ਗਿਰੀਆਂ ਬਹੁਤ ਨੇ ਦੋ।
ਲਓ ਬਈ ਮੁੰਡੇ ਨੇ ਹਾਂ ਕਰਤੀ ਆ ਜੇ ਕਿਸੇ ਦੇ ਵੀ ਅਹ, ਦਿਮਾਗ 'ਚ ਹੈਗਾ ਕੋਈ ਰਿਸ਼ਤਾ ਸਿਆਣੀ ਕੁੜੀ ਹੋਵੇ ਸੋਹਣੀ ਹੋਵੇ ਮੁੰਡਾ ਆਪਾਂ ਤੁਹਾਨੂੰ ਦਿਖਾਤਾ ਉਹ ਵੀ ਜ਼ੂਮ ਕਰਕੇ। ਤੇ ਸਾਨੂੰ ਜ਼ਰੂਰ ਦੱਸ ਦਿਓ ਕੋਠੀ ਪਾਈ ਹੋਈ ਆ ਪੈਲੀ ਮੁੰਡੇ ਨੂੰ ਚੰਗੀ ਆਉਂਦੀ ਆ ਵਧੀਆ।
ਇਹਦੇ ਵਾਸਤੇ ਜਾਣੀ ਬਈ? ਰਵਿੰਦਰ।
ਇੰਨਾ ਸੋਹਣਾ ਸੁਨੱਖਾ ਮੁੰਡਾ ਯਾਰ
ਦਰਸ਼ਨ ਆਪ ਹੀ ਚੱਕੀ ਜਾਂਦਾ ਵੀ ਇੰਨਾ ਸੋਹਣਾ ਸੁਨੱਖਾ ਮੁੰਡਾ ਮੂਹਰੇ ਬੈਠੇ ਵੀ ਮੇਰਾ ਨਾਮ ਆ ਰਿਹਾ ਕਿਤੇ।
ਨਾ ਬਈ।
ਨਹੀਂ ਦਰਸ਼ਨ ਦਰਸ਼ਨ ਬਾਈ ਦਾ ਮੂੰਹ ਤਾਂ ਦੇਖ ਭਰ ਕੇ ਇੱਕ ਕੋਕਾ ਕੋਲਾ ਦੀ ਘੁੱਟ ਐਂ ਕਰਦਾ ਵੀ ਸ਼ਰਾਬ ਪੀ ਲਈ ਮੈਂ ਤਾਂ ਬਹੁਤ ਮਹਿੰਗੀ।
ਪਾ ਯਾਰ ਇਹ ਤਾਂ ਪਤਾ ਕੀ ਇਹ ਗੱਲਾਂ ਚੱਲ ਜਾਂਦੀ ਹੈ ਸਾਰੀ ਇਹ। ਇਹਨਾਂ ਨੂੰ ਉੱਝੇ ਰਹਿਣ ਦੇ ਆਪਾਂ ਦੱਬ ਕੇ ਰੱਖ।
ਗਾਣਾ ਸੁਣਾ ਦੇ ਕੋਕਾ ਕੋਲਾ ਨਾ ਪੀ ਚੱਲ।
ਕਿਹੜਾ ਪੀਏਗਾ ਮੰਨੇ?
ਮੈਂ ਉਹ ਵਾਈਟ ਜਿਹਾ ਥੋੜਾ ਜਿਹਾ ਹੀ ਪੀਊਂਗੀ।
ਪਾਈ ਆਹ ਲਿਮਕਾ।
ਆ ਫੜਾ ਦੇ ਰਾਂ ਬਾਪਾ ਪਾਉਣਾ ਪਾਉਣਾ
ਬਾਈ ਤਾਂ ਪਾ ਦੋ।
ਬਈ ਆਹ ਤਾਂ ਖਾ ਲਓ ਤੁਸੀਂ ਤਾਂ ਸਾਰੇ ਇਕੱਲੇ ਹੀ ਉਹ ਕਰੀ ਜਾਂਦੇ ਹੋ।
ਆਹ ਦੇਖ ਸਭ ਤੋਂ ਪਹਿਲਾਂ ਆਈ ਹੈ ਦੇਖ ਲੈ। ਕਿਵੇਂ ਆਈ ਹੈ ਉਡੀ।
ਲੈ ਫੇਰੀ ਮਾੜਾ ਜਿਹਾ ਬਈ ਇਹਨੂੰ ਲਿਫਾਫੇ ਨੂੰ ਆਏ ਫੇਰਦੇ ਸਾਰਿਆਂ ਦਾ।
ਬਈ ਹੋਰ ਰਿਹਾ ਤਾਂ ਨਹੀਂ ਕੋਈ ਜ਼ਬਾਨ।
ਚੱਕਣੇ ਚਾਰ ਚਾਰ ਕੀ ਆ? ਓਏ ਆਏ ਨਹੀਂ
ਬਜੀ ਦਾ ਯਾਰ ਕਿਹੜਾ ਅੱਖਾਂ ਕੱਢਦਾ।
ਤੇਰੀ ਕੁੱਤੇ ਦਾ ਰਿਐਕਸ਼ਨ
ਗਲਤੀ ਹੋ ਗਈ ਵੀਰੇ।
ਹੈਲੋ ਬਾਈ ਬਾਈ ਬਾਕੀ ਤਾਂ ਗੱਲਾਂ ਦੇ ਗੱਲਾਂ ਨੇ ਦੇਖੀ ਹੁਣ ਇੱਕ ਸੱਤੇ ਦੀ ਸਨੈਪ ਜੀ ਨੀ ਚੱਲੀ ਐ ਕਰਦਾ ਸੀ ਕਿਵੇਂ ਟਾਇਰ ਜਿਹਾ
ਹਾਂ ਦੇਖੋ ਸੰਗਤ ਜੀ ਇਹ ਹੈ ਪਿਟਬੁਲ।
ਇਹ ਹੈ ਬੇਲਟ ਮੈਕਸ ਪ੍ਰੋ ਪ੍ਰੋ ਮੈਕਸ ਇਹ ਬੇਲਟ ਪ੍ਰੋ ਮੈਕਸ
ਅੱਜ ਉਹਨੇ ਵੀ ਬਾਤ ਇੱਕ ਉੱਥੇ ਚੱਪਲਾਂ ਡੇਗਦੇ ਦੀ ਜਦੋਂ ਤੇਰੇ ਵਾਲੇ ਭਤੀਜੇ ਨੇ।
ਮੇਰੀ।
ਉਹ ਵੀ ਬੰਦ ਲਾਉਂਦਾ ਕੈਮਰਾ ਕੱਢਣ ਨੂੰ। ਆਹੋ ਤੇਰੀ ਵੀ ਪਾਈ ਆ, ਮੇਰੀ ਵੀ ਪਾਤੀ।
ਉਹ ਨਹੀਂ। ਉਹ ਵਾਲੀ ਦੇਖੋ ਸੰਗਤ ਜੀ ਇਹ ਹੈ ਪਿਟਬੁਲ।
ਹਾਂ।
ਉਹ ਤੇ
ਹੈ?
ਜਿਹੜੀ ਜੀ ਗੇਮ ਬਣਾਈ
ਹਾਂ ਸਵਾਦ
ਜੀ ਜਾ ਕਰੀ
ਬਈ ਗੱਲਾਂ ਗੱਲਾਂ ਚ ਕੋਕਾ ਕੋਲਾ ਨਹੀਂ ਮੁਕਾਉਣਾ ਨਾ ਲਿਮਕਾ ਗਾਣਾ ਸੁਣਾ ਦੇ ਚੁੱਪ ਕਰਕੇ।
ਸੱਚੀ ਨਹੀਂ ਹੁੰਦਾ ਬਾਈ। ਕਿਉਂ ਤੁਸੀਂ ਕੀਰਤ ਤੋਂ ਸੁਣਦੇ ਬਈ ਕੀਰਤ
ਸਵੇਰੇ ਗਾਈ ਤਾਂ ਜਾਂਦਾ ਸੀ।
ਉਹ ਸੁਣਾ ਲਓ ਜਿਹੜਾ ਅੰਦਰ ਗਾ ਰਹੇ ਸੀ।
ਬਈ ਪਤਾ ਕੀ ਹੈ ਅੰਦਰ
ਉਹ ਟਿੱਬੇ ਵਾਲਾ ਸੁਣਾ ਕੀ ਟਿੱਬੇ ਤੇ ਪਤਾ ਨੀ ਕੀ
ਹਾਂ ਟਿੱਬੇ ਵਾਲਾ ਕਿਹੜਾ
ਚਲੋ ਬਈ ਚੁੱਪ ਕਰੋ।
ਆ ਲਓ ਫੜਿਓ। ਯਾਰ ਅਸੀਂ ਬੈਠੀਆਂ।
ਉਹ ਵੰਡਦਾ ਸੀ।
ਕੀ ਕਰਦਾ ਸੀ?
ਉਹ ਵੰਡਦਾ ਸੀ।
ਮੈਂ ਸਾਰਿਆਂ ਨੂੰ ਉੱਧਰ ਉੱਧਰ ਵੰਡ ਕੇ ਆਇਆ ਸੀ ਹਲੇ ਇੱਧਰ ਆ ਰਿਹਾ ਸੀ।
ਲੈ ਬਈ ਆਪਣਾ ਹੁਣ ਇਹ।
ਤੁਸੀਂ ਕਰੀ
ਸੱਚੀ ਸੁਣਾਵਾਂ ਤੁਹਾਨੂੰ?
ਹਾਂਜੀ ਹਾਂਜੀ ਸੱਚੀ।
ਜਿਹੜਾ ਸੱਤੇ ਬਾਈ ਨੇ ਲਿਖਿਆ ਸੀ ਉਹੀ।
ਆਉਣ ਦੋ ਹਾਂ ਹਾਂ ਹਾਂ।
ਬਾਈ ਸੱਤੇ ਜੇ ਚੋਰੀ ਹੋ ਗਿਆ ਕੋਈ ਚੱਕਰ ਨਹੀਂ।
ਚਲੋ।
ਬਾਈ ਸਾਡੇ ਵਾਲੀ ਭਾਬੀ ਨਾ ਸਾਡੇ ਵਾਲੀ ਭਾਬੀ ਕਹਿੰਦੀ ਤੁਹਾਨੂੰ ਪਤਾ ਪੁਰਾਣੇ ਜ਼ਮਾਨੇ ਜਦੋਂ 90 95 ਦੀਆਂ ਗੱਲਾਂ ਸੀਗੀਆਂ ਹਨਾ 90 95 ਦੀਆਂ ਗੱਲਾਂ 'ਚ ਉਦੋਂ ਨਾ ਸਾਉਣ ਮਹੀਨੇ ਪਹਿਲਾਂ ਮਿੱਟੀ ਨਾਲ ਐ ਲਿਪ ਦਿੰਦੇ ਸੀ ਛੱਤਾਂ ਵੀ ਕੰਧਾਂ ਵੀ ਫਿਰ ਫੁੱਲ ਫੁੱਲ ਜਿਹਾ ਪਾਉਂਦੇ ਸੀ।
ਹਾਂ। ਹਾਂ। ਹੂੰ,
ਉਹਦਾ ਟਾਈਮ ਆਇਆ। ਠੀਕ ਹੈ ਹੁਣ ਤਾਂ ਲੈਂਟਰ ਪੈ ਗਈ ਚਲੋ।
ਹਾਂ।
ਚੁੱਪ ਯਾਰ ਤੂੰ ਵਿੱਚ ਨਾ ਬੋਲਿਆ ਕਰੋ ਯਾਰ ਇੱਕ ਤਾਂ ਵੀ ਫਿਰ ਮੈਂ ਤਾਂ ਨਹੀਂ ਸੁਣਾਉਂਦਾ। ਠੀਕ ਹੈ।
ਉਹ ਫਿਰ ਐਡ ਦੀ ਪੈਸੇ ਬਣਦੇ ਨੇ ਐਡ ਵੀ ਆਣੀ ਚਾਹੀਦੀ ਹੈ। ਚਲੋ।
ਉਹ ਉਹ ਕਹਿੰਦੀ ਵੀ ਆਪਾਂ ਨੂੰ ਔਖਾ ਹੈ ਕਹਿੰਦੀ ਐ ਸਿਰ ਤੇ ਕਿਵੇਂ ਲਿਆਵਾਂਗੇ ਚੱਕ ਕੇ ਵੀ ਮੈਂ ਤਾਂ ਤੰਗ ਆ ਗਈ ਕਹਿੰਦੀ ਵੀ ਮੈਂ ਨਾ ਸਿਰ ਤੇ ਨਹੀਂ ਲੱਭ ਰਿਹਾ ਕਹਿੰਦਾ ਫਿਰ ਸੱਤਾ ਨਾਲ ਵੀ ਇੱਕ ਸਾਧਨ ਲੈ ਕੇ ਆਇਆ।
ਹੂੰ।
ਸੱਤੀ ਬਈ ਸੌਰੀ ਹੈ ਨਾ ਤੂੰ ਮੈਨੂੰ ਸੁਣਾਇਆ ਸੌਰੀ ਸੌਰੀ ਕਰ ਕਰ ਸਾਧਨ ਲੈ ਕੇ ਆਇਆ।
ਚੱਲ, ਚੱਲ।
ਫਿਰ ਉਹਨੇ ਭਾਬੀ ਨੂੰ ਨਾ ਜਿਵੇਂ ਪਤਾ ਕਿਵੇਂ ਗੱਲ ਸੁਣਾਈ ਭਾਬੀ ਰੁੱਸੀ ਬੈਠੀ ਹੁੰਦੇ ਨੇ ਭਾਬੀ ਨੂੰ ਮਨਾਈ ਜਾਂਦਾ। ਕਹਿੰਦਾ ਕਹਿੰਦਾ ਆ ਚੱਲੀਏ ਫਿਰ। ਕਹਿੰਦੀ ਲੈ ਜਦੋਂ ਮੈਂ ਤੈਨੂੰ ਕਿਹਾ ਸੀ ਐ ਮੈਂ ਜਾਣਾ ਹੀ ਨਹੀਂ ਮੈਂ ਨਹੀਂ ਸਿਰ ਸੁਰ ਤੇ ਲੈ ਕੇ ਆਂਦੀ ਕਹਿੰਦੀ। ਹੈ? ਕਹਿੰਦਾ ਨਾ ਆਪਾਂ ਸਾਧਨ ਲੈ ਆਂਦਾ। ਫਿਰ ਉਹਨੇ ਸ਼ਰਾਨਾ ਅੰਦਾਜ਼ ਨਾਲ ਮਨਾਇਆ ਉਹਨੂੰ ਰੁੱਸੇ ਨੂੰ। ਕਹਿੰਦਾ ਪਹਿਲਾਂ ਥੋੜੀ ਜੀ ਫੱਕ ਖਵਾ ਕੇ ਫਿਰ ਗੇਰ ਡੰਡੇ ਨਾਲ ਪਾ ਕੇ ਨੀ ਖੋਤੇ ਉੱਤੇ ਬਹਿ ਜਾ ਬੱਲੀਏ।
ਕੱਲ ਵੀ ਛੱਡ
ਨਵਾਂ ਲੈ ਲਿਆ ਖੋਤਾ ਤੇਰੇ ਯਾਰ ਨੇ ਨੀ ਮਿੱਟੀ ਟਿੱਬਿਆਂ 'ਚ ਲੈਣ ਚੱਲ ਚੱਲੀਏ। ਖਾ ਕੇ ਸਾਡਾ ਖੋਤਾ ਸਵਾ ਕਿਲੋ ਫੱਕਣੀ, ਭੱਜਦਾ ਹੈ ਇੰਜ ਜਿਵੇਂ ਟਾਟਾ ਕੰਪਨੀ ਦਾ ਟਰੱਕ ਨੀ। ਕਾਰ ਨੂੰ ਵੀ ਕਹਿੰਦਾ ਦੱਸ ਕਿੱਥੇ ਚੱਲੀਏ, ਨਵਾਂ ਲੈ ਲਿਆ ਖੋਤਾ ਤੇਰੇ ਯਾਰ ਨੇ ਨੀ ਮਿੱਟੀ ਟਿੱਬਿਆਂ 'ਚ ਲੈਣ ਚੱਲ ਚੱਲੀਏ।
ਖੋਤਾ ਦਬ ਗਿਆ ਬਾਈ, ਦਰਸ਼ਨ ਦਾ ਖੋਤਾ ਦਬ ਗਿਆ।
ਉਹ ਟੱਬਿਆਂ ਤੇ ਚੜ ਗਿਆ ਦੀ ਗੋਤਾ ਉੱਥੇ
ਉਹ ਰੇਤਾ ਯਾਰ ਜੀ ਉੱਥੇ ਟਾਇਰ
ਨਹੀਂ ਬਾਈ, ਮੈਨੂੰ ਡਰ ਲੱਗ ਰਿਹਾ ਸੀ, ਸੱਤੀ ਦੀ ਨਾ ਟੇਢੀ ਅੱਖ ਬਹੁਤ ਸੀ।
ਚਲੋ ਠੀਕ ਆ ਫਿਰ ਹੈ, ਓਕੇ ਫਿਰ ਬਾਏ ਬਾਏ, ਸਤਿ ਸ੍ਰੀ ਅਕਾਲ ਹੈ ਹੈ ਸਤਿ ਸ੍ਰੀ ਅਕਾਲ ਹੈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਬਾਏ ਕਰ ਦੋ।
ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਬਾਏ ਬਾਏ।
ਤੋਰਿਆ ਚੱਲ ਵੀ ਨੇ ਚੋਬਰਾ।